ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸੂਬੇ ਭਰ ਦੇ ਵਿੱਚ ਹੀ ਇਸ ਵੇਲੇ ਹੀਟ ਵੇਵ ਨੇ ਕਹਿਰ ਮਚਾਇਆ ਹੋਇਆ ਹੈ। ਇਨਸਾਨਾਂ ਦੇ ਨਾਲ ਨਾਲ ਜਾਨਵਰਾਂ ਦਾ ਵੀ ਬੁਰਾ ਹਾਲ ਹੋ ਚੁੱਕਿਆ ਹੈ। ਤੇ ਇਸੇ ਵਿਚਾਲੇ ਬਠਿੰਡਾ ਦੇ ਵਿੱਚ ਜਿੱਥੇ ਪਸ਼ੂਆਂ ਦੇ ਡਾਕਟਰ ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਸ ਅੱਤ ਦੀ ਗਰਮੀ ਦੇ ਵਿੱਚ ਪਸ਼ੂ ਕਾਫੀ ਪ੍ਰਭਾਵਿਤ ਹੋ ਰਹੇ ਨੇ। ਦਰਅਸਲ ਇਸ ਗਰਮੀ ਦਾ ਅਸਰ ਜਿਹੜਾ ਹੈ ਪਸ਼ੂਆਂ ਦੇ ਪ੍ਰੋਡਕਟ ਤੇ, ਯਾਨੀ ਕਿ ਪਸ਼ੂਆਂ ਦੇ ਉਤਪਾਦਨ ਤੇ ਪੈ ਰਿਹਾ ਹੈ। ਜਿਹੜਾ ਦੁੱਧ ਹੈ ਉਸ ਦੀ ਮਾਤਰਾ ਘਟ ਰਹੀ ਹੈ, ਹੋਰ ਵੀ ਜਿਹੜਾ ਉਤਪਾਦਨ ਪਸ਼ੂਆਂ ਤੋਂ ਹੁੰਦਾ ਹੈ ਤਾਂ ਉਸ ਸਭ ਦੇ ਵਿੱਚ ਕਮੀ ਆ ਰਹੀ ਹੈ, ਕਿਉਂਕਿ ਗਰਮੀ ਦੇ ਚੱਲਦਿਆਂ ਇਸ ਵੇਲੇ ਪਸ਼ੂ ਵੀ ਹਾਲੋਂ ਬੇਹਾਲ ਹੋ ਚੁੱਕੇ ਨੇ। ਤੇ ਇਸੇ ਦਰਮਿਆਨ ਜਿੱਥੇ ਇਹ ਵੀ ਸਲਾਹ ਦਿੱਤੀ ਗਈ ਹੈ ਕਿ ਜਿੱਥੇ ਪਸ਼ੂਆਂ ਨੂੰ ਰੱਖਿਆ ਜਾਵੇ ਉੱਥੇ ਸ਼ੈੱਡ ਜਿਹੜੇ ਨੇ ਉਹ ਹਵਾਦਾਰ ਹੋਣੇ ਚਾਹੀਦੇ ਨੇ, ਹਵਾ ਦਾ ਪੂਰਾ ਪ੍ਰਬੰਧ ਹੋਣਾ ਚਾਹੀਦਾ ਹੈ। ਤੇ ਇਸ ਲੂ ਤੇ ਗਰਮੀ ਤੋਂ ਬਚਾਉਣ ਦੇ ਲਈ ਪਸ਼ੂਆਂ ਨੂੰ ਲੋਕਾਂ ਦੇ ਵੱਲੋਂ ਆਪਣੇ ਪੱਧਰ ਤੇ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਹੀਟ ਵੇਵ ਦੇ ਨਾਲ ਨਾਲ ਜਿੱਥੇ ਇਨਸਾਨ ਬੇਹਾਲ ਹੋ ਰਹੇ ਨੇ ਉੱਥੇ ਪਸ਼ੂਆਂ ਦਾ ਵੀ ਗਰਮੀ ਦੇ ਵਿੱਚ ਬੁਰਾ ਹਾਲ ਹੋ ਚੁੱਕਿਆ।
ਸਰ, ਗੁੱਡ ਨੇਮ ਤੁਹਾਡਾ?
ਡਾਕਟਰ ਪਰਮਪਾਲ ਸਿੰਘ।
ਸਰ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਹੀਟ ਵੇਵ ਚੱਲ ਰਹੀ ਹੈ, ਕਿੰਨਾ ਅਸਰ ਪੈ ਰਿਹਾ ਹੈ ਜਾਨਵਰਾਂ ਦੇ, ਪੰਛੀਆਂ ਤੇ ਜਾਂ ਐਨੀਮਲਸ ਤੇ?
ਦੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਵੀ ਹੀਟ ਦਾ ਸਟ੍ਰੈਸ ਤਾਂ ਕਾਫੀ ਹੁੰਦਾ ਹੈ। ਜੇ ਦੇਖਿਆ ਜਾਵੇ ਪਸ਼ੂਆਂ ਦੀ ਆਪਾਂ ਗੱਲ ਕਰੀਏ ਅੱਜ ਦੇ ਟਾਈਮ ਤੇ, ਪਸ਼ੂਆਂ ਦੇ ਵਿੱਚ ਜਿੰਨੇ ਹੀਟ ਦਾ, ਜਿੰਨਾ ਜ਼ਿਆਦਾ ਹੀਟ ਹੈ ਉਨੀ ਹੀਟ ਡਿਸਿਪੇਸ਼ਨ ਔਖੀ ਆ। ਉਨੀ ਹੀਟ ਡਿਸਿਪੇਸ਼ਨ ਹੋਣ ਕਰਕੇ ਇਹ ਸਟ੍ਰੈਸ ਸਾਰਾ ਬਾਡੀ ਦੇ ਵਿੱਚ ਰਿਟੇਨ ਹੋ ਰਿਹਾ। ਰਿਟੇਨ ਹੋਣ ਕਰਕੇ ਇਹਨਾਂ ਦੀ ਪ੍ਰੋਡਕਸ਼ਨ ਘਟ ਰਹੀ ਹੈ। ਪ੍ਰੋਡਕਸ਼ਨ ਦੇ ਵਿੱਚ ਆਪਾਂ ਦੁੱਧ ਦੇ ਉਤਪਾਦਨ ਲਾ ਲਈਏ ਤਾਂ ਉਹ ਦੁੱਧ ਉਤਪਾਦਨ ਇਹਨਾਂ ਦਾ ਘਟ ਰਿਹਾ। ਉਹਦੇ ਪਿੱਛੇ ਬਹੁਤ ਜੇ ਕਾਰਨ ਬਣਦੇ ਨੇ, ਜਿਵੇਂ ਕਿ ਇਨਫਰਟੀਲਿਟੀ ਹੋ ਜਾਂਦੀ ਹੈ, ਆਉਣ ਵਾਲਾ ਸੂਆ ਸਹੀ ਟਾਈਮ ਤੇ ਨਹੀਂ ਹੁੰਦਾ, ਡਰਾਈ ਮੈਟਰ ਇਨਟੇਕ ਘਟ ਜਾਂਦਾ ਹੈਗਾ, ਰੂਮਨਲ ਐਸਿਡੋਸਿਸ ਹੋ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਨਾਲ ਇਨ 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 ਦਾ ਨਟਸ਼ੈਲ ਵੀ ਇਹਨਾਂ ਦਾ ਪ੍ਰੋਡਕਸ਼ਨ ਲੈਵਲ ਥੋੜਾ ਘਟਦਾ ਹੈ।
ਸੰਭਾਲ ਕਿੰਨੀ ਵਜਨ ਦੀ ਗਰਮੀ 'ਚ, ਖਾਸ ਤੌਰ ਤੇ ਮੱਝਾਂ ਦੀ ਗੱਲ ਕੀਤੀ ਜਾਵੇ, ਗਾਵਾਂ, ਖਾਸ ਤੌਰ ਤੇ ਅਮਰੀਕਨ ਗਾਈਆਂ ਨੇ ਬੜੀ ਗਰਮੀ ਮੰਨਦੀਆਂ ਨੇ।
ਦੇਖੋ ਜੀ, ਅਮਰੀਕਨ ਗਾਈਆਂ ਹੋ ਗਈਆਂ, ਮੱਝਾਂ ਹੋ ਗਈਆਂ, ਚਾਹੇ ਡੌਗਸ ਹੋ ਗਏ, ਹਰ ਕਿਸੇ ਤੇ ਹੀਟ ਦਾ ਸਟ੍ਰੈਸ ਤਾਂ ਹੈਗਾ ਹੀ ਹੈ। ਹੁਣ ਹੀਟ ਦੇ ਸਟ੍ਰੈਸ ਵਾਸਤੇ ਆਪਾਂ ਇੱਕ ਚੀਜ਼ ਮੇਨ ਰੱਖਣੀ ਹੈ ਕਿ ਇਹਨਾਂ ਨੂੰ ਆਪਾਂ ਜਿਹੜਾ ਇਹਨਾਂ ਐਨਵਾਇਰਮੈਂਟ ਹੈ ਉਹ ਕੂਲ ਐਨਵਾਇਰਮੈਂਟ ਦਈਏ। ਕੂਲ ਐਨਵਾਇਰਮੈਂਟ ਕਿਵੇਂ ਆ ਵੀ ਇਹਨਾਂ ਨੂੰ ਸ਼ੇਡੀ ਪਲੇਸਿਸ 'ਤੇ ਰੱਖੀਏ। ਇਹਨਾਂ ਦੇ ਜਿਹੜੇ ਆਪਣੇ ਬਣਾਏ ਹੋਏ ਨੇ ਹਾਊਸਿਸ ਨੇ ਜਾਂ ਜਿੱਥੇ ਆਪਾਂ ਨੂੰ ਇਹਨਾਂ ਨੂੰ ਰੱਖਦੇ ਆ, ਸ਼ੈੱਡ ਨੇ, ਉਹ ਉੱਚੇ ਤੇ ਹਵਾਦਾਰ ਹੋਣੇ ਚਾਹੀਦੇ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਡਾਇਰੈਕਟ ਸਨਲਾਈਟ ਨਾ ਹੋਵੇ। ਪਾਣੀ ਇਹਨਾਂ ਨੂੰ ਇਹਨਾਂ ਦੀ ਥੈਲੀਆਂ ਦੇ ਵਿੱਚ ਸਾਫ਼ ਸੁਥਰਾ ਤੇ ਠੰਡਾ ਪਾਣੀ ਆਲਰੇਡੀ ਅਵੇਲੇਬਲ ਹੋਣਾ ਚਾਹੀਦਾ ਵੀ ਜਦੋਂ ਪਿਆਸ ਲੱਗਦੀ ਹੈ ਪਾਣੀ ਪੀ ਸਕਣ। ਸੇਮ ਗੋਜ਼ ਫॉर ਆਪਣੇ ਪੈਟਸ, ਜਿਵੇਂ ਡੌਗਸ ਜਾਂ ਕੈਟਸ ਹੋ ਗਿਆ, ਇਹਨਾਂ ਨੂੰ ਆਪਾਂ ਘਰੇ ਰੱਖਦੇ ਹਾਂ ਤਾਂ ਠੰਡਾ ਪਾਣੀ ਇਹਨਾਂ ਨੂੰ ਐਡ ਮਿਲਦਾ ਰਹੇ ਸ਼ੇਡੀ ਪਲੇਸਿਸ ਤੇ। ਘਰੇ ਆਪਣੇ ਪੱਖੇ ਲੱਗੇ ਆ, ਏਸੀ ਲੱਗੇ ਅੱਜ ਕੱਲ੍ਹ ਲੋਕਾਂ ਦੇ, ਤਾਂ ਉਹਨਾਂ ਨੂੰ ਆਪਾਂ ਨੂੰ ਉਹਦੇ ਅੰਦਰ ਰੱਖਣਾ ਚਾਹੀਦਾ ਜੀ।
ਸਰ, ਕੋਈ ਡਾਈਟ ਵੀ ਚੇਂਜ ਕਰਨੀ ਪੈਣੀ, ਜਿਵੇਂ ਕਈ ਵਾਰੀ ਗੁੜ ਦੇ ਦਿੰਦੇ ਸਰਦੀਆਂ 'ਚ ਆਪਾਂ, ਉਹ ਕੀ ਕੀ ਚੀਜ਼ਾਂ ਬੰਦ ਕਰਨੀ ਚਾਹੀਦੀਆਂ ਡਾਈਟ ਦੇ ਵਿੱਚ?
ਦੇਖੋ ਜੀ, ਡਾਈਟ ਦੇ ਵਿੱਚ ਆਟੋਮੈਟਿਕਲੀ ਜਦੋਂ ਹੀਟ ਸਟ੍ਰੈਸ ਹੁੰਦਾ ਤਾਂ ਪਸ਼ੂ ਜਿਹੜੇ ਪਸ਼ੂ ਆਹਾਰ ਹੈ ਉਹਨਾਂ ਦੇ ਵਿੱਚ ਕੀ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਵੜੇਵੇਂ ਵੜੂਵੇਂ ਥੋੜ੍ਹੇ ਕੰਪੈਰੀਟਿਵਲੀ ਘੱਟ ਪਾਈਏ, ਇਹਨਾਂ ਨੂੰ ਠੰਡੀਆਂ ਚੀਜ਼ਾਂ ਜ਼ਿਆਦਾ ਦੇ ਦਈਏ, ਠੰਡੀ ਖੁਰਾਕ ਜ਼ਿਆਦਾ ਦੇ ਦਈਏ। ਤਾਂ ਵੈਸੇ ਹੀ ਆਲਰੇਡੀ ਇਹਨਾਂ ਦੀ ਡਰਾਈ ਮੈਟਰ ਇਨਟੇਕ ਗਰਮੀਆਂ ਦੇ ਵਿੱਚ ਘੱਟ ਹੀ ਜਾਂਦੀ ਹੈ ਪਸ਼ੂਆਂ ਦੀ।
ਸਰ, ਲਾਸਟ ਸਵਾਲ ਮੇਰਾ, ਓਪੀਡੀ ਕਿੰਨੀ ਵੱਧ ਜਾਂਦੀ ਹੈ ਹਸਪੀਟਲਾਂ ਦੇ ਵਿੱਚ? ਬਿਮਾਰ ਪਸ਼ੂ, ਜਾਨਵਰ, ਪੰਛੀ ਕਿੰਨੇ ਆਉਣ ਲੱਗੇ ਹਸਪੀਟਲਾਂ 'ਚ?
ਦੇਖੋ ਜੀ, ਔਨ ਐਨ ਐਵਰੇਜ OPD ਦਾ ਫਰਕ ਤਾਂ ਜ਼ਰੂਰ ਪੈਂਦਾ ਸਰਦੀਆਂ ਨਾਲੋਂ। ਸਰਦੀਆਂ 'ਚ ਹੋਰ ਕਿਸਮ ਦੀਆਂ ਬਿਮਾਰੀਆਂ ਹੁੰਦੀਆਂ, ਗਰਮੀਆਂ 'ਚ ਹੋਰ ਕਿਸਮ ਦੀਆਂ ਬਿਮਾਰੀਆਂ ਹੁੰਦੀਆਂ ਹਨ। ਬਟ ਯੈਸ, ਹਾਂ, ਹੀਟ ਸਟ੍ਰੈਸ ਦੇ ਜਿਹੜੇ ਕੇਸਿਸ ਨੇ, ਸਪੈਸੀਫਿਕਲੀ ਆਪਾਂ ਹਾਈਪਰਥਰਮੀਆ ਦੇ ਕੇਸਿਸ ਦੀ ਗੱਲ ਕਰੀਏ, ਜਿਹਦੇ ਹਾਈਪਰਥਰਮੀਆ ਮੀਨਸ ਵੀ ਜਿਹਦੇ ਵਿੱਚ ਫੀਵਰ ਹਾਈ ਹੋ ਜਾਂਦਾ ਵਿਦਆਊਟ ਐਨੀ ਇਨਫੈਕਸ਼ਨ, ਠੀਕ ਹੈ, ਪਾਇਰੋਕਸੀਆ ਆਫ ਅਨਨੋਨ origin ਆਪਾਂ ਵੀ ਕਹਿ ਸਕਦੇ ਹਾਂ ਜਾਂ ਹਾਈਪਰਥਰਮੀਆ ਕਹਿ ਸਕਦੇ ਹਾਂ, ਉਹ ਕੇਸਿਸ ਕਾਫੀ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ।
ਕੋਈ ਰਾਏ ਦੇਣੀ ਚਾਹੁੰਦੇ ਹੋ ਸਰ?
ਬਸ ਇੱਕ ਰਾਏ ਇਹੀ ਹੈ ਵੀ ਜੇ ਇਸ ਟਾਈਮ ਤੇ ਜਿਵੇਂ ਇੰਨਾ ਹੀਟ ਹੈਗਾ, ਕਿਸੇ ਵੀ ਪਸ਼ੂ ਨੂੰ ਜ਼ਿਆਦਾ ਜ਼ਿਆਦਾ ਗਰਮੀ ਦੇ ਟਾਈਮ ਤੇ ਤੁਸੀਂ ਬਾਹਰ ਨਾ ਲੈ ਕੇ ਜਾਓ। ਜਿਹੜਾ ਮਾੜਾ ਮੋਟਾ ਤੋਰਾ ਫੇਰਾ ਕਰਾਉਣਾ ਤਾਂ ਅਰਲੀ ਮਾਰਨਿੰਗ ਜਾਂ ਲੇਟ ਈਵਨਿੰਗ, ਜਦੋਂ ਮੌਸਮ ਥੋੜਾ ਕੰਪੈਰੀਟਿਵਲੀ, ਮੈਂ ਇਹ ਵੀ ਕਹੂੰਗਾ ਵੀ ਠੀਕ ਹੋ ਜਾਂਦਾ, ਕੰਪੈਰੀਟਿਵਲੀ ਹੀਟ ਘਟ ਜਾਂਦੀ ਹੈ, ਉਦੋਂ ਤੁਸੀਂ ਘੁਮਾਉਣ ਲੈ ਕੇ ਜਾਓ, ਖੁੱਲੇ ਵਾਤਾਵਰਨ 'ਚ ਰੱਖੋ ਤੇ ਪਾਣੀ ਇਹਨਾਂ ਨੂੰ ਠੰਡਾ ਖੁੱਲਾ ਦਿੰਦੇ ਰਹੋ।